ਫਾਜਿਲਕਾ ਦੇ ਗਾਂਧੀ ਨਗਰ ਮੁਹੱਲੇ ਦੇ ਵਿੱਚ ਇੱਕ ਮਕਾਨ ਦੇ ਅੰਦਰ ਚੱਲ ਰਿਹਾ ਸੀ ਗਲਤ ਕੰਮ, ਪੁਲਿਸ ਨੇ ਮਾਰਿਆ ਛਾਪਾ, 6 ਜਣਿਆਂ ਦੇ ਖਿਲਾਫ ਕੀਤਾ ਪਰਚਾ ਦਰਜ, ਡੀਐਸਪੀ ਨੇ ਦਿੱਤੀ ਜਾਣਕਾਰੀ। ਫਾਜਿਲਕਾ ਦੇ ਗਾਂਧੀ ਨਗਰ ਮੁਹੱਲੇ ਦੇ ਵਿੱਚ ਇੱਕ ਮਕਾਨ ਦੇ ਅੰਦਰ ਗਲਤ ਕੰਮ ਚੱਲ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਅਤੇ 6 ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਬੇਗ ਸਿੰਘ ਨੇ ਦੱਸਿਆ ਕਿ ਥਾਣਾ ਸਿਟੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਇੱਕ ਮਕਾਨ ਦੇ ਅੰਦਰ ਗਲਤ ਕੰਮ ਚੱਲ ਰਿਹਾ ਹੈ ਅਤੇ ਮਕਾਨ ਦੇ ਮਾਲਕ ਮੀਆਂ ਬੀਬੀ ਘਰ ਦੇ ਅੰਦਰ ਗਲਤ ਕੰਮ ਕਰਵਾਉਂਦੇ ਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਛਾਪਾਮਾਰੀ ਕੀਤੀ ਗਈ ਅਤੇ ਇੱਥੋਂ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਕੁਝ ਲੜਕੀਆਂ ਨੂੰ ਵੀ ਇੱਥੋਂ ਬਰਾਮਦ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ 6 ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਲੜਕੀਆਂ ਬਾਰੇ ਹਲੇ ਵੈਰੀਫਾਈ ਕੀਤਾ ਜਾ ਰਿਹਾ ਕਿ ਉਹ ਬਾਲਗ ਨੇ ਜਾਂ ਨਾਬਾਲਗ। ਉਹਨਾਂ ਨੇ ਕਿਹਾ ਕਿ ਜੇਕਰ ਲੜਕੀਆਂ ਨਾਬਾਲਗ ਹੋਣਗੀਆਂ ਤਾਂ ਇਸ ਮਾਮਲੇ ਦੇ ਵਿੱਚ ਧਾਰਾ 376 ਵੀ ਜੋੜੀ ਜਾਏਗੀ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਤਫਤੀਸ਼ ਗਹਿਨਤਾ ਦੇ ਨਾਲ ਚੱਲ ਰਹੀ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੇ ਕੋਲ ਕੱਲ ਥਾਣੇ ਸਿਟੀ 'ਚ ਕਿਸੇ ਬੰਦੇ ਨੇ ਇਤਲਾਹ ਦਿੱਤੀ ਸੀ ਵੀ ਸਿਟੀ ਫਾਜ਼ਿਲਕਾ ਦੇ ਏਰੀਏ 'ਚ ਗਾਂਧੀ ਨਗਰ ਮੁਹੱਲੇ ਵਿੱਚ ਕੁਝ ਮੀਆਂ ਬੀਬੀ ਆਪਦੇ ਘਰੇ ਗਲਤ ਕੰਮ ਕਰਾਉਂਦੇ। ਉਹਦੇ 'ਚ ਇੰਸਪੈਕਟਰ ਮੀਰਾ ਰਾਣੀ ਹੈ ਆਪਣੀ ਹੈਗੀ, ਉਹਨਾਂ ਨੇ ਮੌਕੇ ਤੇ ਪਹੁੰਚ ਕੇ ਉੱਥੋਂ ਕੁਝ ਵਿਅਕਤੀ ਤੇ ਕੁਝ ਲੇਡੀਜ਼, ਮਤਲਬ ਜੋ ਗਲਤ ਹਰਕਤਾਂ ਕਰਦੇ ਸੀ, ਉਹਦੇ 'ਚ ਮੌਕੇ ਤੇ ਫੜ ਕੇ ਥਾਣਾ ਸਿਟੀ 'ਚ 214 ਨੰਬਰ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿੰਨੇ ਹੈਗੇ ਸੀ ਟੋਟਲ ਜੀ?
ਉਹਦੇ 'ਚ ਹਾਲ ਦੀ ਘੜੀ ਦੇ 'ਚ ਤਿੰਨ ਵਿਅਕਤੀ ਹੈਗੀ ਆ, ਕੋਈ ਲੜਕੀ ਹੈਗੀ ਆ, ਉਹ ਅਸੀਂ ਲੜਕੀਆਂ ਬਾਰੇ ਵੈਰੀਫਾਈ ਕਰ ਗਏ ਆ, ਨਾਬਾਲਗ ਨੇ ਜਾਂ ਬਾਲਗ ਨੇ। ਜੇ ਨਾਬਾਲਗ ਹੋਈਆਂ, ਉਹਦੇ 'ਚ 376 ਦਾ ਉਹ ਵੀ ਵਾਧਾ ਹੋਊਗਾ।
ਅੱਛਾ, ਇਹ ਕਿਹੜੀ ਥਾਂ ਤੋਂ ਫੜੇ ਗਏ ਸੀ?
ਇਹ ਥਾਣਾ ਸਿਟੀ ਫਾਜ਼ਿਲਕਾ ਦਾ ਗਾਂਧੀ ਨਗਰ ਏਰੀਆ ਮਹੱਲਾ ਪੈਂਦਾ।
ਅੱਛਾ, ਕਿਸੇ ਦੇ ਘਰੋਂ ਫੜੇ ਗਏ ਸੀ?
ਕਿਸੇ ਦੇ ਘਰੋਂ ਫੜੇ ਗਏ।
ਕਦੋਂ ਦੀ ਘਟਨਾ ਹੈ ਜੀ ਇਹ?
ਇਹ ਕੱਲ ਦੀ ਹੈ।
ਠੀਕ ਹੈ ਜੀ, ਕੋਈ ਹੋਰ ਵੀ ਹੈਗੇ ਸ਼ਾਮਲ ਕੀਤੇ ਜਾ
ਨਹੀਂ, ਫਰਦਰ ਇਸ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਹਦੀ ਜਿਹਦੀ ਸ਼ਮੂਲੀਅਤ ਹੋਈ, ਜੋ ਕੋਈ ਗਲਤ ਪਾਇਆ, ਉਹਦੇ ਵਿੱਚ ਨੋਮੀਨੇਟ ਕਰਕੇ ਅਗਲੀ ਕਾਰਵਾਈ ਕੀਤੀ ਜਾਏਗੀ।
ਠੀਕ।